ਆਮ ਆਦਮੀ ਪਾਰਟੀ ਦੇ ਆਗੂ ਅਤੇ ਐਮਸੀ ਨਾਲ ਥਾਣਾ ਮੁਖੀ ਵੱਲੋਂ ਕੀਤਾ ਗਿਆ ਗਲਤ ਵਿਵਹਾਰ, ਸਮਰਥਕਾਂ ਵੱਲੋਂ ਲਾਇਆ ਗਿਆ ਧਰਨਾ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਅੱਜ ਫਰੀਦਕੋਟ ਦੀ ਥਾਣਾ ਸਿਟੀ ਵਨ ਦੇ ਅੱਗੇ ਉਸ ਸਮੇਂ ਹੰਗਾਮੇ ਦੀਆਂ ਤਸਵੀਰਾਂ ਵੇਖਣ ਨੂੰ ਮਿਲੀਆਂ, ਜਦੋਂ ਇੱਕ ਐਮਸੀ ਸਾਹਿਬਾਨ ਜੋ ਕਿ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ, ਉਹਨਾਂ ਦੇ ਸਮਰਥਕਾਂ ਵੱਲੋਂ ਧਰਨਾ ਲਾ ਦਿੱਤਾ ਗਿਆ। ਮਾਮਲਾ ਇਹ ਕਿ ਆਮ ਆਦਮੀ ਪਾਰਟੀ ਦੇ ਐਮਸੀ ਵਿਜੇ ਛਾਬੜਾ, ਉਹਨਾਂ ਦੇ ਇੱਕ ਸਾਥੀ ਵੱਲੋਂ ਉਹਨਾਂ ਦੀ ਸਕੂਟਰੀ ਚੋਰੀ ਹੋਈ ਸੀ, ਉਹ ਦਰਖਾਸਤ ਥਾਣੇ ਵਿੱਚ ਦਿੱਤੀ ਹੋਈ ਸੀ, ਪਰ ਉਸ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਅਤੇ ਲਗਾਤਾਰ ਉਹਨਾਂ ਦੇ ਗੇੜੇ ਲਵਾਏ ਜਾ ਰਹੇ ਸਨ। ਜਿਸ ਤੋਂ ਬਾਅਦ ਜਦੋਂ ਅੱਜ ਉਹ ਗੱਲਬਾਤ ਕਰਨਾ ਚਾਹੇ ਤਾਂ ਥਾਣਾ ਮੁਖੀ ਵੱਲੋਂ ਉਹਨਾਂ ਨਾਲ ਗਲਤ ਵਿਵਹਾਰ ਕੀਤਾ ਗਿਆ, ਜਿਸ ਤੋਂ ਬਾਅਦ ਇਹ ਮਾਮਲਾ ਵੱਧ ਗਿਆ ਅਤੇ ਐਮਸੀ ਸਾਹਿਬਾਨ ਦੇ ਸਮਰਥਕਾਂ ਵੱਲੋਂ ਧਰਨਾ ਲਾ ਦਿੱਤਾ ਗਿਆ। ਜਿਸ ਤੋਂ ਬਾਅਦ ਉਹਨਾਂ ਦੇ ਹੱਕ ਦੇ ਵਿੱਚ ਜਿੱਥੇ ਸ਼ਹਿਰ ਵਾਸੀ ਵੀ ਆਏ ਤੇ ਨਾਲ ਦੀ ਨਾਲ ਬੀਜੇਪੀ ਅਤੇ ਕਾਂਗਰਸ ਦੇ ਨੁਮਾਇੰਦੇ ਵੀ ਉੱਥੇ ਪਹੁੰਚੇ ਅਤੇ ਮਾਹੌਲ ਬਣ ਗਿਆ। ਜਿਸ ਤੋਂ ਬਾਅਦ ਡੀਐਸਪੀ ਤਰਲੋਚਨ ਸਿੰਘ ਵੱਲੋਂ ਉੱਥੇ ਮੌਕੇ ਤੇ ਪਹੁੰਚ ਕੇ ਗੱਲਬਾਤ ਕੀਤੀ ਗਈ ਅਤੇ ਇਸ ਮਾਮਲੇ ਨੂੰ ਸੁਲਝਾ ਲਿਆ ਗਿਆ। ਤੁਸੀਂ ਵੀ ਸੁਣੋ ਇਸ ਸੰਬੰਧ ਦੇ ਵਿੱਚ ਕੀ ਕਹਿੰਦੇ ਨੇ ਆਮ ਆਦਮੀ ਪਾਰਟੀ ਦੇ ਆਗੂ ਐਮਸੀ ਵਿਜੇ ਛਾਬੜਾ ਅਤੇ ਨਾਲ ਇਸ ਬਾਰੇ ਕੀ ਕਹਿੰਦੇ ਨੇ ਡੀਐਸਪੀ ਤਰਲੋਚਨ ਸਿੰਘ।
ਅੱਜ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੇਰੇ ਮਹੱਲੇ ਦੇ ਵਿੱਚੋਂ ਇੱਕ ਅ, ਗੇਰਾ ਜੀ ਦੀ ਐਕਟਿਵਾ ਚੋਰੀ ਹੋ ਗਈ ਸੀ ਤੇ ਅੱਜ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਅੱਸੀ ਗੇੜੇ ਮਾਰ ਚੁੱਕੇ ਹਾਂ ਥਾਣੇ ਦੇ ਤੇ ਪੁਲਿਸ ਦੇ। ਠੀਕ ਹੈ, ਪਹਿਲੀ ਗੱਲ ਤਾਂ ਜਿੱਦਣ ਦੀ ਐਕਟਿਵਾ ਚੋਰੀ ਹੋਈ, ਇੱਕ ਵਾਰੀ ਵੀ ਜਿਹੜਾ ਆਈਓ ਹੈ ਨਾ ਤਾਂ ਮੌਕਾ ਦੇਖਣ ਗਿਆ, ਨਾ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਵੀ ਕਿੱਥੋਂ ਚੱਕੀ ਗਈ, ਕਿਵੇਂ ਚੱਕੀ ਗਈ। ਚਲੋ ਅਸੀਂ ਪੰਜ ਚਾਰ ਦਿਨ ਗੇੜੇ ਮਾਰਦੇ ਰਹੇ, ਐਂਡ ਤੇ ਇਹਨਾਂ ਨੇ ਇੱਕੋ ਗੱਲ ਕੀਤੀ, ਯਾਰ ਮੇਰੀ ਐਕਟਿਵਾ ਦਾ ਇੰਸ਼ੋਰੈਂਸ ਹੈਗਾ ਵੀ ਕਿਰਪਾ ਕਰਕੇ ਐਫ ਆਈ ਆਰ ਕੱਢ ਦਿਓ, ਤੁਸੀਂ ਲੱਭਣੀ ਦਾ ਕਾਹਦੀ ਹੈ। ਇਹਨਾਂ ਨੂੰ ਸਵੇਰੇ ਦਸ ਵਜੇ ਬੁਲਾ ਲੈਂਦੇ ਸੀ, ਫਿਰ ਦੋ ਵਜੇ, ਫਿਰ ਛੇ ਵਜੇ, ਫਿਰ ਅੱਠ ਵਜੇ। ਦਿਹਾੜੀ ਪੰਜ ਗੇੜੇ ਮਾਰਦੇ ਸੀ ਇਹ ਤੇ ਸੱਤ ਗੇੜੇ ਮੈਂ ਮਾਰਦਾ ਸੀ। ਅੱਜ ਜਦੋਂ ਮੈਂ ਅੱਕਿਆ ਥੱਕਿਆ, ਇਹਨਾਂ ਦਾ ਮੈਨੂੰ ਫੋਨ ਆਇਆ, ਮੈਂ ਥਾਣੇ ਆਇਆ, ਮੈਂ ਇਹਨਾਂ ਨੂੰ ਬੇਨਤੀ ਕੀਤੀ, ਬਾਈ ਜੀ ਜੇ ਐਫ ਆਈ ਆਰ ਨਹੀਂ ਕੱਟਣੀ ਤਾਂ ਮੈਂ ਥਾਣੇ ਦੇ ਬਾਹਰ ਧਰਨੇ ਤੇ ਬਹਿ ਜਾ। ਮੈਨੂੰ ਕਹਿੰਦਾ ਜੇ ਧਰਨੇ ਤੇ ਬੈਠੇਗਾ ਤੇਰੇ ਤੇ ਪਰਚਾ ਦੇ ਜੂੰਗਾ, ਤੇਰੇ ਤੋਂ ਕੀ ਅਧਿਕਾਰ ਹੈ ਧਰਨੇ ਤੇ ਬਹਿਣ ਦਾ। ਚਲੋ ਮੈਂ ਗੁੱਸੇ ਜਾ ਕੇ ਬਾਹਰ ਧਰਨੇ ਤੇ ਬਹਿ ਗਿਆ। ਜਿਵੇਂ ਜਿਵੇਂ ਸਾਰੇ ਸ਼ਹਿਰ ਨੂੰ ਪਤਾ ਚੱਲਦਾ ਗਿਆ, ਸਾਰਾ ਸ਼ਹਿਰ ਦਾ ਵਪਾਰੀ, ਚਾਹੇ ਉਹ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਹਰ ਪਾਰਟੀ ਦੇ ਨੁਮਾਇੰਦੇ ਇੱਥੇ ਆਣੇ ਸ਼ੁਰੂ ਹੋ ਗਏ ਜੀ। ਪਰ ਬੜੀ ਅਫਸੋਸ ਦੀ ਗੱਲ ਹੈ, ਬੜੇ ਦੁੱਖ ਦੀ ਗੱਲ ਹੈ, ਜਿੰਨਾਂ ਲਈ ਦੋ ਸਾਲ ਹੋ ਗਏ ਮੈਂ ਕਲਪਦਾ ਸੀਗਾ, ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਸਾਥ ਦਿੰਦਾ ਸੀ, ਆਮ ਆਦਮੀ ਪਾਰਟੀ ਦਾ ਇੱਕ ਵੀ ਨੁਮਾਇੰਦਾ, ਇੱਕ ਵੀ ਵਰਕਰ ਇੱਥੇ ਆ ਕੇ ਨਹੀਂ ਖੜਾ ਹੈਗਾ। ਇਸ ਰੋਸ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਧਰਨਾ ਦਿੰਦਾ, ਬੜੇ ਦੁਖੀ ਹੋ ਗਏ। ਯਾਰ ਮੈਂ ਤਾਂ ਲੋਕਾਂ ਦੀ ਲੜਾਈ ਲੜੀ ਜਾਂਦਾ, ਕਮ ਸੇ ਕਮ ਇੱਕ SHO ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਐਡਾ ਪੁੱਠਾ ਬੋਲਿਆ। ਸਾਡੇ ਐਮਐਲਏ ਨੂੰ ਆ ਕੇ ਇੱਥੇ ਪੁੱਛਣਾ ਤਾਂ ਚਾਹੀਦਾ ਸੀ ਵੀ ਇੱਥੇ ਘੱਟੋ ਘੱਟ ਪੰਜ ਸੌ ਵਪਾਰੀ ਇਕੱਠਾ ਆਇਆ ਵੀ ਕਾਕਾ ਤੇਰੀ ਕੀ ਜ਼ਰੂਰਤ, ਤੂੰ ਸਾਡੇ ਐਮਸੀ ਨੂੰ ਐ ਬੋਲਿਆ। ਕਮ ਸੇ ਕਮ ਇੱਥੇ ਦੇ ਲੋਕਾਂ ਨੂੰ ਸੈਟੀਸਫਾਈ ਤਾਂ ਕਰਨਾ ਚਾਹੀਦਾ ਸੀਗਾ। ਵੀਹ ਸਣੇ ਉਹਨਾਂ ਨੂੰ ਮਿਲ ਗਏ, ਸੀਆਈਡੀ ਨੇ ਦੇਤਾ, ਕੋਈ ਵੀ ਨਹੀਂ ਆਇਆ। ਮੈਂ ਤਾਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਲੋਕਾਂ ਲਈ ਲੜਿਆ। ਜੇ ਬੀਜੇਪੀ ਤੋਂ ਰਿਜ਼ਾਈਨ ਦਿੱਤਾ ਸੀਗਾ ਤਾਂ ਕਿਸਾਨਾਂ ਦੇ ਹੱਕ 'ਚ, ਜੇ ਅੱਜ ਆਮ ਆਦਮੀ ਪਾਰਟੀ ਤੋਂ ਰਿਜ਼ਾਈਨ ਦਿੱਤਾ ਤਾਂ ਆਪਦੇ ਵਾਰਡ ਦੇ ਗੇਰਾ ਜੀ ਦੇ ਹੱਕ 'ਚ। ਇਹਨਾਂ ਦੀ ਗੱਲ ਨਹੀਂ ਸੁਣੀ ਗਈ, ਨਾ ਇੱਥੇ ਕੋਈ ਬਹੁਤਾ ਤਸੱਲੀ ਬਖਸ਼ ਜਵਾਬ ਮਿਲਿਆ। ਇਸੇ ਰੋਜ਼ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ, ਹਾਲਾਂਕਿ ਇੱਥੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜ਼ਿੰਦਗੀ ਦੇ ਵਿੱਚ ਲੋਕਾਂ ਲਈ ਲੜਿਆ, ਦੋ ਤਿੰਨ ਮਹੀਨੇ ਰਹਿ ਗਏ ਇਲੈਕਸ਼ਨ 'ਚ, ਸਾਰੇ ਬੱਚੇ ਬੱਚੇ ਨੂੰ ਪਤਾ ਵੀ ਵਿਜੇ ਛਾਬੜਾ ਨਗਰ ਕੌਂਸਲ ਦੇ ਪ੍ਰਧਾਨ ਦਾ ਕੈਂਡੀਡੇਟ ਸੀ। ਆਮ ਆਦਮੀ ਪਾਰਟੀ ਵੱਲੋਂ ਮੈਨੂੰ ਉਹਨਾਂ ਨੇ ਕੈਂਡੀਡੇਟ ਬਣਾਇਆ ਹੋਇਆ ਸੀ, ਪਰ ਲੱਤ ਮਾਰਦਾ ਮੈਂ ਇਹੋ ਜਿਹੇ ਅਹੁਦਿਆਂ ਨੂੰ ਜਿੱਥੇ ਮੇਰੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਜਾਂਦੀ, ਮੇਰੇ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ। ਜੇ ਪ੍ਰਮਾਤਮਾ ਨੇ ਮੱਥੇ 'ਚ ਲਕੀਰ ਲਿਖੀ ਹੋਈ ਉੱਦਾਂ ਮਿਲ ਜੂ, ਪਰ ਕਦੀ ਵੀ ਆਪਦੀ ਜ਼ਮੀਰ ਨੂੰ ਨਹੀਂ ਮਾਰਿਆ। ਲੋਕਾਂ ਨਾਲ ਖੜੇ ਸੀ, ਲੋਕਾਂ ਨਾਲ ਹੀ ਖੜੇ ਰਵਾਂਗੇ ਜੀ।
ਜਿਵੇਂ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਿਆ ਸੀ।
ਸ਼ਹਿਰ ਵਾਸੀਆਂ, ਤੁਹਾਨੂੰ ਪਤਾ ਆਪਾਂ ਸੋਹ ਚੱਕਣ ਨੂੰ ਤਿਆਰ ਆ। ਜੇ ਕਿਸੇ ਇੱਕ ਵੀ ਬੰਦੇ ਨੂੰ ਫੋਨ ਕੀਤਾ ਹੋਵੇ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਚੱਲਿਆ ਅਜ਼ੂਮ ਇਕੱਠਾ ਆ ਗਿਆ, ਅੱਧਾ ਸ਼ਹਿਰ ਇਕੱਠਾ ਆ ਗਿਆ, ਤੇ ਸਾਡੇ ਪਾਰਟੀ ਦੇ ਗੂੰਗੇ ਬੋਲਿਆਂ ਨੂੰ ਪਤਾ ਹੀ ਨਹੀਂ ਚੱਲਿਆ ਵੀ ਸਾਡੇ ਸਾਡੇ ਪਾਰਟੀ ਦਾ ਯਾਰ ਇੱਕ ਐਮਸੀ ਬੈਠਾ ਤੇ ਅਸੀਂ ਦੋ ਮਿੰਟ ਜਾ ਆਈਏ।
ਅ, ਅੱਜ ਜਿਹੜਾ ਅ, ਜਿਹੜੇ ਧਰਨੇ ਸੰਬੰਧ ਵਿੱਚ ਇੱਕ ਅ, ਸਕੂ ਸਕੂਟਰੀ ਚੋਰੀ ਹੋ ਗਈ ਸੀ, ਉਹਦੇ ਸੰਬੰਧ ਵਿੱਚ ਇੱਕ ਵੀ ਵਿਜੇ ਛਾਬੜਾ ਜੀ ਨੇ ਇੱਥੇ SHO ਕੀਤਾ ਸੀ ਵੀ ਇਹਦੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਜਿਹੜਾ ਕੋਈ ਬਣਦਾ ਸੀ, ਉਹਦੇ ਵਿੱਚ ਕੋਈ ਇਹ ਕਾਰਨ ਕਰਕੇ ਕੋਈ ਦੇਰੀ ਹੋ ਗਈ, ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਤੇ ਅੱਜ ਜਦੋਂ ਦੁਬਾਰਾ ਐਮਸੀ ਸਾਹਿਬ ਆਏ ਨੇ, ਕਿਤੇ ਇਹਨਾਂ ਐਮਸੀ ਸਾਹਿਬ ਦੇ ਤੇ SHO ਦਾ ਕੋਈ ਅ, ਬਿਆਨਾਂ ਦੇ ਵਿੱਚ ਆਪਸ 'ਚ ਕੋਈ ਤਕਰਾਰ ਹੋਇਆ, ਜਿਹਦੇ ਸੰਬੰਧ ਵਿੱਚ ਐਮਸੀ ਸਾਹਿਬ ਨੇ ਮ- ਧਰਨਾ ਲਾਇਆ ਸੀ ਤੇ ਉਹ ਜਿਹੜਾ ਸੀ ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕਰ ਲਿਆ, ਜਿਹੜਾ ਇਹ ਧਰਨਾ ਅ, ਹੁਣ ਚੁੱਕਿਆ ਗਿਆ ਹੈ। ਤੇ
ਕੀ ਵਿਸ਼ਵਾਸ ਦਵਾਇਆ ਗਿਆ ਲੋਕਾਂ ਨੂੰ ਤੇ ਬਾਹਰ ਤੱਕ?
ਹਾਂ, ਜਾਂ, ਅ, ਇਸ ਸੰਬੰਧੀ ਜਿਹੜੀ ਅ, ਹਮੇਸ਼ਾ ਹੀ ਪੁਲੀ- ਜਿਹੜਾ ਪੁਲਿਸ ਪ੍ਰਸ਼ਾਸਨ ਨੇ ਉਹ ਪਬਲਿਕ ਨਾਲ ਹਮੇਸ਼ਾ ਉਹਨਾਂ ਦੇ ਨਾਲ ਖੜਾ ਹੈ ਤੇ ਕਿ- ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਅ, ਹਰ ਟਾਈਮ ਅਸੀਂ ਹਾਜ਼ਰ ਹਾਂ ਜਦੋਂ ਵੀ ਕੋਈ ਪੁਲਿਸ ਪ੍ਰਸ਼ਾਸਨ ਨੂੰ ਆਵਾਜ਼ ਮਾਰੇਗਾ। ਤੇ ਜੇ ਇਹੋ ਜਿਹੀ ਕੋਈ ਅ, ਨਿੱਕੀ ਜਿਹੀ ਗੱਲ ਤੋਂ ਇੱਥੋਂ ਤੱਕ ਪਹੁੰਚ ਗਈ ਤੇ ਅਸੀਂ ਵੀ ਮਹਿਸੂਸ ਕਰਦੇ ਹਾਂ ਵੀ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਦਾ। ਤੇ ਅ, ਲੋਕਾਂ ਨੂੰ ਵਿਸ਼ਵਾਸ ਦਵਾਇਆ ਵੀ ਜਿਹੜਾ ਫਰੀਦਕੋਟ ਪੁਲਿਸ ਫਰੀਦਕੋਟ ਨਿਵਾਸੀਆਂ ਵਾਸਤੇ ਉਹਨਾਂ ਨਾਲ ਖੜੀ ਹੈ, ਹਰ ਟਾਈਮ ਖੜੀ ਹੈ।